Please like, share and subscribe my channel.
ਇਹ ਜੀ ਆ ਗਏ ਅਸੀਂ ਘਰ। ਸਵੇਰੇ ਸਵੇਰੇ ਤੁਰ ਪਏ ਸੀ ਅਸੀਂ ਉੱਥੋਂ, 7 ਵਜੇ ਅਸੀਂ ਘਰੇ ਆ ਗਏ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਪਗੀ ਦਾ ਰਿਐਕਸ਼ਨ। ਪਗੀ ਨੂੰ ਬਿੜਕ ਆ ਗਈ ਵੀ ਇਹ ਆ ਗਏ ਆ। ਪਗੀ ਸੋਚ ਕੇ ਹੋਰ ਤਰ੍ਹਾਂ ਹੋਣ ਲੱਗ ਪੈਂਦਾ ਵੀ ਉਹਨੂੰ ਇੰਨੇ ਦਿਨ ਛੱਡਣਾ ਬਹੁਤ ਔਖਾ ਲੱਗਦਾ। ਪਗੀ, ਪਗੀ, ਇੰਨਾ ਖਲਾਰਾ ਘਰੇ, ਆਏ ਹਾਏ, ਇੰਨਾ ਗੰਦ। ਹਾਏ ਗੁੱਲੂ, ਓਏ ਗੁੱਲੂ, ਓਏ ਗੁੱਲੂ, ਆ ਗਏ ਅਸੀਂ। ਹਾਏ ਹਾਏ ਮੇਰਾ ਗੁੱਲੂ, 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 ਆ ਗਏ, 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 ਆ ਗਏ। ਉਹ ਮਨੀ ਵੀ ਆ ਗਿਆ, ਮਨੀ ਵੀ ਆ ਗਿਆ। ਹਾਂ, ਹਾਂ। ਹੁੰਦੇ ਆਂ ਹੀ ਟੈਨਸ਼ਨ ਖਲਾਰੇ ਦੀ। ਦੇਖੋ ਜੀ, ਹਾਏ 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 ਹਾਏ। ਅੱਜੇ ਹੀ ਸ਼ੁਰੂ ਹੋ ਜਾਓ ਸਫਾਈਆਂ ਨੂੰ। ਓਹੋ ਹੋ ਹੋ, ਬੇਬੇ ਨੇ ਤਾਂ ਜ਼ਿਆਦਾ ਹੀ ਬੁਰਾ ਹਾਲ ਕੀਤਾ ਹੋਇਆ ਘਰ ਦਾ। ਇੰਨਾ ਖਲਾਰਾ। ਹਾਏ ਗੁੱਲੂ, ਆਉਂਦਾ ਮਨੀ ਆਉਂਦਾ। ਉਹ ਚੀਜ਼ੀ ਲੈ ਕੇ ਆਇਆ ਮਨੀ। ਹਾਏ, ਇੰਨਾ ਖਲਾਰਾ, ਹੋ ਜੋ ਸ਼ੁਰੂ। ਮੈਨੂੰ ਇੰਨਾ ਉਹ ਲੱਗਦਾ ਰਹਿੰਦਾ ਨਾ, ਜਿਹਨੂੰ ਕਹਿ ਦੋ ਬਹੁਤ ਬੰਦ ਬੰਦ ਜਿਹਾ। ਤੇ ਹੁਣ ਰੈਸਟ ਕਰੀਏ ਥੋੜ੍ਹਾ ਚਿਰ, ਰੈਸਟ ਕਰਕੇ ਤੇ ਫਿਰ ਮੈਂ ਸਫਾਈਆਂ ਦੁਆਲੇ ਹੋਵਾਂ। ਤੇ ਇੱਥੇ ਜੀ ਸ਼ੁਰੂ ਕਰ ਦਿੱਤੀ ਸੀ ਸਫਾਈ ਮੈਂ ਤਾਂ ਮਨਵੀਰ ਨੇ। ਮਨਵੀਰ ਨੂੰ ਮੈਂ ਸਾਂਭ ਦਿੱਤਾ ਸੀ ਜੀ ਬਾਹਰਲਾ ਵਿਹੜੇ ਦਾ ਮੋਰਚਾ। ਮੈਂ ਕਿਹਾ, ਤੂੰ ਮਨਵੀਰ ਇਹ ਸਾਫ਼ ਕਰ ਚੰਗੀ ਤਰ੍ਹਾਂ ਬਾਹਰਲਾ ਵਿਹੜਾ, ਕਿਉਂਕਿ ਗੱਡੀ ਗੁੱਡੀ ਸਕੂਟਰੀ ਇੱਧਰ ਉੱਧਰ ਕਰਕੇ ਆਪਣਾ ਬੁਲਟ, ਤੇ ਤੂੰ ਇੱਥੇ ਚੰਗੀ ਤਰ੍ਹਾਂ ਸਫਾਈ ਕਰ ਸਕਦਾ, ਤੇ ਪੈਪ ਲਾ ਕੇ ਚੰਗੀ ਤਰ੍ਹਾਂ ਵਿਹੜਾ ਧੋ ਦੇ। ਤੇ ਮੈਂ ਜੀ ਇੱਥੇ ਸ਼ੁਰੂ ਹੋ ਗਈ ਸੀ ਅੰਦਰ ਸਫਾਈ ਕਰਨ ਨੂੰ। ਸਾਡੇ ਘਰ ਦਾ ਇੰਨਾ ਕੁ ਬੁਰਾ ਹਾਲ ਸੀ ਨਾ ਪਈ ਤੁਸੀਂ ਇਹ ਸੋਚ ਲਓ ਵੀ ਮੈਂ ਸੋਚਦੀ ਸੀ ਵੀ ਮੈਂ ਰੈਸਟ ਕਰਕੇ ਫਿਰ ਸਫਾਈ ਕਰਦੀ, ਪਰ ਨਾ, ਰੈਸਟ ਤਾਂ ਕੀਤੀ ਤੱਕ ਨਹੀਂ ਗਈ। ਇੰਨਾ ਬੁਰਾ ਹਾਲ, ਮੈਨੂੰ ਸਮੈਲ ਆਵੇ ਘਰ ਦੇ ਵਿੱਚੋਂ ਗੰਦੀ। ਮੈਨੂੰ ਇੱਦਾਂ ਲੱਗੇ ਵੀ ਕਿਹੜੀ ਘੜੀ ਮੈਂ ਜਲਦੀ ਜਲਦੀ ਕੱਪੜੇ ਚੇਂਜ ਕਰਾਂ ਤੇ ਬਸ ਉਹਨੂੰ ਸਫਾਈ ਕਰ ਲਾਂ। ਫਿਰ ਮੈਂ ਮਾੜੀ ਜਿਹੀ ਉਹਨੂੰ ਕੀ ਕਹੀਦਾ ਚਾਹ ਬਣਵਾਈ ਸੀ ਠੰਡੀ ਕਰਕੇ, ਉਹ ਪੀਤੀ। ਤਾਂ ਫਿਰ ਮੈਂ ਉਹਨੂੰ ਕੀ ਕਹੀਦਾ ਆਪਣੇ ਕੱਪੜੇ ਵਗੈਰਾ ਚੇਂਜ ਕਰਕੇ ਗੱਡੀ 'ਚੋਂ ਅਸੀਂ ਸਮਾਨ ਸਮੂਨ ਸਾਰਾ ਕੱਢ ਕੇ ਤਾਂ ਫਿਰ ਅਸੀਂ ਜੀ ਸਫਾਈ ਦੁਆਲੇ ਹੋ ਗਏ ਦੋਨੇ ਹੀ ਮਾਂ ਪੁੱਤ।
ਮੈਨੂੰ ਤਾਂ ਇੱਦਾਂ ਲੱਗੇ ਕਿ ਅਸੀਂ 10 ਦਿਨ ਪੇਕੇ ਘਰ ਕਾਹਦਾ ਰਹੇ ਆਏ, ਵੀ ਅਸੀਂ ਤਾਂ ਘਰ ਦੇ ਵਿੱਚ ਨਰਕ ਬਣਾ ਲਿਆ। ਜਿੱਦਾਂ ਉੱਥੇ ਉਹਨੂੰ ਕੀ ਕਹੀਦਾ, ਪਤਾ ਨਹੀਂ ਕਿਹੜਾ ਪਾਪ ਕਰ ਆਉਂਦਾ ਰਹਿ ਕੇ, ਵੀ ਇੰਨਾ ਜ਼ਿਆਦਾ ਨਰਕ ਘਰ ਵਿੱਚ। ਤਾਂ ਮੈਨੂੰ ਮਨੀ ਦੀ ਦਾਦੀ 'ਤੇ ਵੀ ਬਹੁਤ ਗੁੱਸਾ ਚੜ੍ਹਨ ਡਿਆ ਸੀ ਵੀ ਤੁਸੀਂ ਉਹਨੂੰ ਕੀ ਕਹੀਦਾ, ਕੋਈ ਜਨਾਨੀ ਲਿਆਓ, ਉਹਨੂੰ ਦਿਹਾੜੀ ਦੇਵੋ, 200 ਰੁਪਈਆ ਦਿਓ, 300 ਦਿਓ, ਫਿਰ ਕੀ ਹੋ ਚੱਲਾ, ਉਹਨੂੰ ਕਹੋ ਵੀ ਚੰਗੀ ਤਰ੍ਹਾਂ ਹੈ ਨਾ ਉਹਨੂੰ ਕੀ ਕਹੀਦਾ ਸਫਾਈ ਕਰਾਓ, ਤੁਹਾਡੇ ਕੋਲ ਨਹੀਂ ਹੁੰਦੀ ਨਾ ਕਰੋ। ਵੀ ਕਿਸੇ ਨੂੰ ਸੱਦ ਕੇ ਤਾਂ ਆਪਾਂ ਜਿਹੜੀ ਉਹ deep cleaning ਤਾਂ ਚਲੋ ਨਹੀਂ ਹੁੰਦੀ, ਪਰ ਫਿਰ ਵੀ ਜਿੰਨੀ ਕੁ ਹੋ ਸਕੇ ਉਹ ਸਫਾਈ ਤਾਂ ਕਰਾ ਹੀ ਸਕਦੇ ਆ ਨਾ। ਸਫਾਈ ਤਾਂ ਘਰ ਦੇ ਵਿੱਚ ਇੱਕ ਦਿਨ ਨਾ ਹੋਈ ਹੋਵੇ ਤਾਂ ਬੰਦੇ ਨੂੰ ਰਹਿਣਾ ਔਖਾ ਹੋ ਜਾਂਦਾ। ਤੇ ਇੱਥੇ ਸਾਡੇ ਪਤਾ ਨਹੀਂ ਕਿੰਨੇ ਦਿਨ ਹੋ ਗਏ ਸੀ, ਇਹਨਾਂ ਨੇ ਕੋਈ ਸਫਾਈ ਨਹੀਂ ਸੀ ਕੀਤੀ। ਚਲੋ ਵਧੀਆ, ਜਿਹੜੇ ਕੋਈ ਉੱਦਾਂ ਦੇ ਵੀ ਆ ਵਲੌਗ ਦੇਖਦੇ ਹੋਊਗੇ, ਜਿਨ੍ਹਾਂ ਨੂੰ ਲੱਗਦਾ ਵੀ ਮੈਂ ਕੁਛ ਵੀ ਨਹੀਂ ਕਰਦੀ, ਉਹਨਾਂ ਨੂੰ ਵੀ ਪਤਾ ਲੱਗ ਜੂਗਾ ਵੀ ਆਪਣੇ ਆਪ ਨਹੀਂ ਘਰ ਦੇ ਵਿੱਚ ਸਾਰਾ ਕੰਮ ਹੋ ਜਾਂਦਾ। ਇਹ ਮੈਂ ਹੱਥ ਹਿਲਾਉਂਦੀ ਹਾਂ ਤੇ ਕਰਦੀ ਹਾਂ, ਤੇ ਨਹੀਂ ਤਾਂ ਸ਼ਾਇਦ ਉਹਨੂੰ ਕੀ ਕਹੀਦਾ ਨਾ ਹੀ ਹੋਵੇ। ਫਿਰ ਇੱਥੇ ਉਹਨੂੰ ਕੀ ਕਹੀਦਾ ਸਫਾਈ ਲੱਗ ਪਈ ਸੀ ਕਰਨ ਔਖੀ ਸੌਖੀ। ਕਈ ਤਾਂ ਰਿਸ਼ਤੇਦਾਰ ਵੀ ਇੱਦਾਂ ਦੇ ਆ, ਮਤਲਬ ਕਿ ਨੂੰਹਾਂ ਦੀ ਉਹ ਤੰਗੀ ਨਹੀਂ ਸਮਝਦੇ ਪਈ ਇਨਸਾਨ ਇੰਨੀ ਸਿਹਤ ਦੀਆਂ ਪ੍ਰੋਬਲਮਸ ਨੂੰ ਲੈ ਕੇ ਗੁਜ਼ਰ ਚੁੱਕਾ, ਜਾਂ ਇਹਦਾ ਮਤਲਬ ਕਿ ਉਹ ਆਪਣੀ ਹੈਲਥ ਪ੍ਰੋਬਲਮਸ ਕਰਕੇ ਜਾਂ ਇਹਨੂੰ ਆਪਣੀ ਬਾਡੀ ਸਿਕਨੈਸ ਕਰਕੇ ਜਾਂ ਇੰਨੀ ਕੁ ਉਹ ਸ਼ਮਤਾ ਵਾ ਕੰਮ ਕਰਨ ਦੀ ਜਾਂ ਕਿੱਦਾਂ। ਪਰ ਫਿਰ ਵੀ ਮੇਰੇ 'ਤੇ ਵਾਹਿਗੁਰੂ ਜੀ ਦੀ ਬਹੁਤ ਜ਼ਿਆਦਾ ਮਿਹਰ ਰਹੀ ਕਿ ਮੈਂ ਆਪਣੇ ਘਰ ਦੀ ਸਾਫ਼ ਸਫਾਈ, ਆਪਣੇ ਘਰ ਦਾ ਕੱਪੜਾ ਲੀੜਾ ਧੋਣਾ, ਸਬਜ਼ੀ ਵਗੈਰਾ ਬਣਾਉਣੀ, ਆਪਣੇ ਇਹਨਾਂ ਦੇ ਬੇਬੇ ਬਾਪੂ ਦੇ ਵੀ ਕੱਪੜੇ ਧੋਣੇ, ਬੱਚੇ ਦੇ, ਮਤਲਬ ਕਿ ਸਾਰਿਆਂ ਦੇ ਹੀ, ਇੱਥੋਂ ਤੱਕ ਕਿ ਵਾਸ਼ਰੂਮ ਵਗੈਰਾ ਵੀ ਧੋਣੇ, ਮੈਂ ਸਾਰੇ ਕੰਮ ਆਪ ਹੀ ਕਰਦੀ ਹਾਂ। ਪਰ ਹੁੰਦਾ ਨਾ ਵੀ ਕਈ ਲੋਕ ਉਹ ਕਹਿੰਦੇ ਹੁੰਦੇ ਆ ਨਾ ਵੀ ਆਪ ਘਰ ਦੇ ਵਿੱਚ ਭਾਵੇਂ ਡੱਕਾ ਵੀ ਦੋਹਰਾ ਨਾ ਕਰਦੇ ਹੋਣ, ਤਾਂ ਪਰ ਉਹ ਕਿਸੇ ਦੀ ਨੂੰਹ ਧੀ ਨੂੰ ਦੇਖ ਕੇ ਇਹ ਕਹਿ ਦੇਣਾ ਵੀ ਇਹ ਕੋਈ ਕੰਮ ਹੀ ਨਹੀਂ ਕਰਦੀ, ਵੀ ਜਿੱਦਾਂ ਤੁਸੀਂ ਆ ਕੇ ਸਾਡੇ ਘਰ ਦਾ ਕੰਮ ਕਰਕੇ ਜਾਂਦੇ ਹੁੰਦੇ ਆ, ਵੀ ਜੇ ਸਾਡੇ ਘਰ 'ਚ ਇੰਨੀ ਸਫਾਈ ਆ, ਜੇ ਕੁਛ ਮੈਂ ਬਣਾਉਂਦੀ ਰਹਿੰਦੀ ਕੁਛ ਨਾ ਕੁਛ ਘਰ ਦੇ ਵਿੱਚ, ਤੇ ਉਹ ਕੁਛ ਨਾ ਕੁਛ ਮੈਂ ਕਰਦੀ ਹਾਂ ਤਾਂ ਬਣਦਾ ਵਾ। ਹੁਣ ਆਪਣੇ ਆਪ ਤੋਂ ਸਾਰੀਆਂ ਚੀਜ਼ਾਂ ਘਰ ਦੇ ਵਿੱਚ ਮੈਨੇਜ ਨਹੀਂ ਹੋ ਜਾਂਦੀਆਂ। ਤੇ ਇੱਥੇ ਜੀ ਮੈਂ ਆਹ ਵਾਲਾ ਰੂਮ ਜਿਹੜਾ ਉਹ ਚੰਗੀ ਤਰ੍ਹਾਂ ਸਾਫ਼ ਜਿਹੜਾ ਉਹ ਕਰ ਲਿਆ ਸੀ। ਫਿਰ ਇੱਥੇ ਕਮਰੇ ਦੇ ਵਿੱਚ ਜਿਹੜੇ ਸੋਫੇ ਪਏ ਸੀ, ਉਹ ਅੰਦਰ ਤਾਂ ਕੀਤੇ ਸੀ ਵੀ ਲੋਬੀ ਅਸੀਂ ਐਨ ਪੂਰੀ ਖਾਲੀ ਕੀਤੀ ਹੋਈ ਸੀ, ਵੀ ਤਾਂ ਜੋ ਇੱਥੇ ਅਸੀਂ ਦੋ ਮੰਜੇ ਵੀ ਡਾਹ ਸਕੀਏ ਤੇ ਏਸੀ ਚੱਲਦਾ ਹੁੰਦਾ, ਵੀ ਸਾਰੇ ਆਰਾਮ ਨਾਲ ਆਪਣੀ ਰੈਸਟ ਕਰ ਸਕੀਏ। ਤੇ ਸੋਫੇ ਵੀ ਮੈਂ ਬਾਹਰ ਕੱਢ ਲਏ, ਮੈਂ ਕਿਹਾ ਇਹਨੂੰ ਵੀ ਮੈਂ ਚੰਗੀ ਤਰ੍ਹਾਂ ਕਲੀਨ ਕਰਦੀ ਹਾਂ ਇਸੇ ਰੂਮ ਨੂੰ ਵੀ। ਤੇ ਫਿਰ ਮੈਂ ਸੋਫੇ ਬਾਹਰ ਕੱਢੇ। ਸੋਫੇ ਬਾਹਰ ਕੱਢ ਕੇ ਤੇ ਫਿਰ ਜਿਹੜਾ ਇਹ ਡਰੈਸਿੰਗ ਟੇਬਲ ਦੇ ਉੱਤੇ ਸਮਾਨ ਪਿਆ ਸੀਗਾ, ਪਹਿਲਾਂ ਮੈਂ ਕਿਹਾ ਇਹ ਉਤਾਰ ਲਾਂ ਮੈਂ ਸਾਰਾ ਡਰੈਸਿੰਗ ਟੇਬਲ ਤੋਂ।
ਤੇ ਇਹ ਵੀ ਜੀ ਮੈਂ ਜਾਣ ਲੱਗਿਆਂ, ਹਜੇ ਮੈਂ ਇੰਨੀ ਲਾਪਰਵਾਹ ਨਹੀਂ, ਮੈਂ ਜਾਣ ਲੱਗਿਆਂ, ਇੱਥੇ ਦੇਖਿਓ ਚੂਹੇ ਨਿਕਲਦੇ, ਉਹ ਦੇਖਿਓ, ਇੱਥੇ ਮੈਂ ਡਰ ਗਈ ਸੀ। ਮਤਲਬ ਕਿ ਚੂਹਿਆਂ ਤੋਂ ਨਹੀਂ ਮੈਂ ਡਰੀ, ਮਤਲਬ ਕਿ ਮੈਂ ਇਸ ਕੰਮ ਤੋਂ ਡਰ ਗਈ ਸੀਗੀ ਵੀ ਦੋ ਚੂਹੇ ਸਾਡੇ ਘਰ ਦੇ ਵਿੱਚ ਐਡੇ ਤੁਰੇ ਫਿਰਦੇ ਆ, ਤੇ ਪਤਾ ਨਹੀਂ ਹਜੇ ਕਿੰਨੇ ਕੁ ਹੋਰ ਹੋਊਗੇ। ਵੀ ਮੈਂ ਤਾਂ ਅੱਜ ਤੱਕ ਘਰ ਵਿੱਚ ਇੱਦਾਂ ਦੀ ਕੋਈ ਚੀਜ਼, ਅੱਵਲ ਤਾਂ ਚੂਹਾ ਕਦੀ ਆਉਂਦਾ ਹੀ ਨਹੀਂ। ਜਾਣ ਤੋਂ ਪਹਿਲਾਂ ਇੱਕ ਚੂਹੀ ਆਈ ਸੀ, ਉਹ ਵੀ ਅਸੀਂ ਉਹਨੂੰ ਕੀ ਕਹੀਦਾ, ਛੋਟੀ ਜਿਹੀ ਕੜਿੱਕੀ ਲਾ ਕੇ ਫੜ ਕੇ ਤੇ ਅਸੀਂ ਉਹ ਦੂਰ ਉਹਨੂੰ ਕੀ ਕਹੀਦਾ ਛੱਡ ਆਏ ਸੀਗੇ। ਅੱਜ ਤਾਂ ਮੈਨੂੰ ਹੈਰਾਨੀ ਹੋ ਗਈ ਵੀ ਦੋ ਮੋਟੇ ਮੋਟੇ ਚੂਹੇ, ਡਰੈਸਿੰਗ ਟੇਬਲ ਦੇ ਪਿੱਛੇ ਵੀ ਮੇਂਗਣਾ, ਮਤਲਬ ਇੰਨਾ ਬੁਰਾ ਹਾਲ ਸੀਗਾ ਘਰ ਦਾ। ਬੜਾ ਹੀ ਅਜੀਬ ਮੈਨੂੰ ਲੱਗਣ ਡਿਆ ਸੀ। ਮੈਨੂੰ ਇੱਦਾਂ ਦੀ ਜਦੋਂ ਸਿਚੁਏਸ਼ਨ ਹੋਵੇ, ਘਰ 'ਚ ਇੰਨੀ ਗੰਦਗੀ ਹੋਵੇ ਨਾ, ਤਾਂ ਮੇਰਾ ਮਾਇੰਡ ਜਿਹੜਾ ਉਹ ਡਿਪਰੈਸ ਹੋ ਜਾਂਦਾ, ਮੈਨੂੰ ਸਟਰੈਸ ਜਿਹੀ ਹੋਣ ਲੱਗ ਪੈਂਦੀ। ਮੈਨੂੰ ਇੱਦਾਂ ਲੱਗੂਗੀ ਵੀ ਘਰ ਉੱਤੇ ਬਹੁਤ ਜ਼ਿਆਦਾ ਬਰਡਨ ਆ, ਮੇਰੇ ਉੱਤੇ ਨਹੀਂ, ਮੈਨੂੰ ਘਰ 'ਤੇ ਲੱਗੂਗਾ ਵੀ ਘਰ 'ਤੇ ਬਹੁਤ ਜ਼ਿਆਦਾ ਬਰਡਨ ਆ, ਵੀ ਘਰ ਬਹੁਤ ਜ਼ਿਆਦਾ ਉਹ ਹੋਇਆ ਹੋਇਆ ਭਾਰੀ, ਗੰਦਾ। ਇਹ ਨਾਲ ਹੀ ਮੈਂ ਪੀ ਰਹੀ ਸੀ ਚਾਹ ਰਿਕਾਰਡਿੰਗ ਕਰਦੀ, ਠੰਡੀ ਕਰਕੇ ਮੈਂ ਚਾਹ ਪੀਂਦੀ ਹੁੰਦੀ ਹਾਂ। ਤੇ ਇੱਥੇ ਮੈਂ ਸਾਰੀ ਇਹ ਵੀ ਡਸਟਿੰਗ ਵਗੈਰਾ ਕਰਕੇ ਤੇ ਉੱਪਰ ਰੱਖ ਦਿੱਤਾ ਸੀ, ਸਮਾਨ ਟਿਕਾ ਦਿੱਤਾ ਸੀ। ਤੇ ਇਸ ਤੋਂ ਬਾਅਦ ਵਿੱਚ ਮੈਂ ਉਹਨੂੰ ਕੀ ਕਹੀਦਾ, ਇਹੋ ਕੀ ਕਹਿੰਦੇ ਹੁੰਦੇ ਆ, ਆਪਣਾ ਬੈੱਡ ਵਗੈਰਾ, ਮੈਂ ਕਿਹਾ ਮੈਂ ਇਹਨੂੰ ਝਾੜ ਲਵਾਂ ਚੰਗੀ ਤਰ੍ਹਾਂ। ਹਜੇ ਚੂਹੇ ਆਏ, ਇੰਨਾ ਸ਼ੁਕਰ ਆ ਬੈੱਡ ਨਹੀਂ ਟੁੱਕ ਦਿੱਤਾ, ਕਿਉਂਕਿ ਇਹਦੇ ਵਿੱਚ ਵੀ ਆਹ ਡਿਜ਼ਾਈਨ ਜਿਹਾ ਜਿਹੜਾ ਬੈੱਡਾਂ 'ਚ ਵੀ ਬਣਾਇਆ ਹੁੰਦਾ, ਇਹ ਫੋਮ ਵਗੈਰਾ ਜਿਹੀ ਭਰ ਕੇ ਉਹਦੇ ਨਾਲ ਹੀ ਇਹ ਡਿਜ਼ਾਈਨ ਜਿਹੜਾ ਬਣਾਇਆ ਹੁੰਦਾ। ਤੇ ਹਜੇ ਸੋਫਿਆਂ ਦੀ ਇੰਨੀ ਟੈਨਸ਼ਨ ਵੀ ਸੋਫੇ ਚੈੱਕ ਕਰਨੇ ਆ ਵੀ ਇਹਨਾਂ ਨੂੰ ਚੂਹੇ ਕੁਤਰ ਤਾਂ ਨਹੀਂ ਗਏ। ਇੱਥੇ ਮੈਂ ਜੀ ਬੈੱਡ ਸ਼ੀਟ ਕਰ ਲਈ ਸੀ ਚੇਂਜ, ਉਹ ਚੱਕ ਦਿੱਤੀ ਸੀ, ਮੈਂ ਕਿਹਾ ਇਹਨੂੰ ਚੇਂਜ ਕਰਦਾਂ ਮੈਂ। ਸੋਫੇ ਮੈਂ ਅੱਜ ਜਿੱਦਣ ਰਿਕਾਰਡਿੰਗ ਕਰਨ ਡਈ ਹਾਂ, ਅੱਜ ਦੇ ਦਿਨ ਮੈਂ ਅੱਜ ਬਾਹਰ ਕੱਢੇ ਧੁੱਪੇ ਸੋਫੇ, ਤੇ ਉਹਨਾਂ ਦੇ ਜਿਹੜੇ ਕਵਰ ਸੀ ਉਹ ਮੈਂ ਤਾਂ ਮਨੀ ਨੇ ਲਾਹ ਕੇ ਤੇ ਉਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਧੁੱਪੇ ਪਾਇਆ। ਤੇ ਸੋਫੇ ਮੈਂ ਧੁੱਪੇ ਹੀ ਉਹਨੂੰ ਕੀ ਕਹੀਦਾ ਪਏ ਰਹਿਣ ਤੇ, ਮੈਂ ਕਿਹਾ ਸਾਰਾ ਦਿਨ ਪਏ ਰਹਿਣ। ਤੇ ਇਹਨੂੰ ਫਿਰ ਮੈਂ ਸ਼ਾਮ ਨੂੰ ਜਿਹੜਾ ਉਹ ਬਰਾਂਡੇ 'ਚ ਕਰੂੰਗੀ, ਤਾਂ ਫਿਰ ਇਹਨਾਂ ਦੀ ਵੀ ਮੈਂ ਚੰਗੀ ਤਰ੍ਹਾਂ ਕਲੀਨਿੰਗ ਕਰਕੇ ਫਿਰ ਕਵਰ ਚੜ੍ਹਾਊਂਗੀ। ਤੇ ਇੱਥੇ ਉਹਨੂੰ ਕੀ ਕਹੀਦਾ ਮੈਂ ਬੈੱਡ ਸ਼ੀਟ ਵਿਛਾ ਲਈ ਸੀ। ਐਸੇ ਕੁ ਰੂਮ ਦੀ ਜਦੋਂ ਸਫਾਈ ਹੋਈ ਤੇ ਮੈਨੂੰ ਥੋੜ੍ਹਾ ਜਿਹਾ ਲੱਗਣ ਲੱਗਾ ਵੀ ਹਾਂ, ਘਰ ਨੂੰ ਚੈਨ ਆਉਣ ਡਈ ਹੈ। ਮੈਨੂੰ ਇੱਦਾਂ ਲੱਗੇ ਵੀ ਘਰ ਵੀ ਸਾਨੂੰ ਗਾਲਾਂ ਕੱਢਦਾ ਹੁੰਦਾ ਹੋਣਾ ਵੀ ਤੁਸੀਂ ਇੰਨਾ ਗੰਦ ਪਾਇਆ, ਵੀ ਤੁਸੀਂ ਕਿੱਥੇ ਚਲੇ ਗਏ ਸੀਗੇ। ਪਗੀ ਦਾ ਵੀ ਇੰਨਾ ਕੁ ਬੁਰਾ ਹਾਲ ਸੀ ਨਾ, ਵੀ ਮਤਲਬ ਕਿ ਪਗੀ ਇੰਨਾ ਕੁ ਬੁਰਾ ਹਾਲ ਸੀ ਵੀ ਪਗੀ ਕੋਲ ਸਮੈਲ ਆਉਣ ਡਈ ਸੀ। ਮਨੀ ਵਿਚਾਰੇ ਨੇ ਵਿਹੜਾ ਧੋ ਕੇ, ਮੈਂ ਤਾਂ ਆਹੀ ਸਫਾਈਆਂ ਕਰਦੀ ਰਹੀ, ਫਿਰ ਮਨੀ ਨੇ ਪਗੀ ਨੂੰ ਵੀ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ, ਇੱਕ ਸੀ ਇਹਦਾ ਐਂਟੀ ਫੰਗਲ ਦਾ ਸ਼ੈਂਪੂ ਉੱਥੋਂ ਲੈ ਕੇ ਆਏ ਹੋਏ ਸੀਗੇ ਡਾਕਟਰ ਕੋਲੋਂ, ਤੇ ਮਨੀ ਨੇ ਫਿਰ ਉਹਦੇ ਨਾਲ ਇਹਨੂੰ ਕੀ ਕਹੀਦਾ ਚੰਗੀ ਤਰ੍ਹਾਂ ਨਵ੍ਹਾਇਆ ਪਗੀ ਨੂੰ ਐਂਟੀ ਫੰਗਲ ਸ਼ੈਂਪੂ ਦੇ ਨਾਲ, ਤੇ ਉਹਦੇ ਨਾਲ ਪਗੀ ਨੂੰ ਚੈਨ ਆਈ। ਵੀ ਤੁਸੀਂ ਸਮਝ ਲਓ ਵੀ ਜਿੱਦਣ ਦੀ ਪਗੀ ਨਵ੍ਹਾਈ, ਅੱਜ ਮੈਂ ਰਿਕਾਰਡਿੰਗ ਕਰਨ ਡਈ ਤੇ ਅੱਜ ਵੀ ਪਗੀ ਸੁੱਤੀ ਪਈ ਵੀ ਉਹਨੂੰ ਇੰਨੀ ਚੈਨ ਆ ਗਈ।
ਤੇ ਫਿਰ ਮੈਂ ਜੀ ਇੱਧਰ ਸਫਾਈ ਕਰਨ ਲੱਗ ਪਈ। ਮਤਲਬ ਕਿ ਗੱਲ, ਮਤਲਬ ਕਿ ਰਿਕਾਰਡਿੰਗ ਕਰਦਿਆਂ ਮੇਰੇ ਮਨ ਦੇ ਵਿੱਚ ਵੀ ਇਹੀ ਗੱਲਾਂ ਆਉਣ ਡਈਆਂ ਵਾ ਵੀ ਕਿੰਨਾ ਸੌਖਾ ਨਾ ਕਹਿ ਦੇਣਾ। ਮਤਲਬ ਕਿ ਮੇਰੇ ਨਾਲ ਬਹੁਤ ਲੋਕ ਇੱਦਾਂ ਦੇ ਰਿਲੇਟਡ ਆ ਜਿਹੜੇ ਮੈਨੂੰ ਹਮੇਸ਼ਾ, ਮਤਲਬ ਕਿ ਸਿਰਫ ਮੇਰਾ ਇਹ ਆ ਵੀ ਮੈਂ ਕੰਮ ਕਰਦੀ ਹਾਂ ਆਪਣੇ ਘਰੇ, ਮੈਂ ਚੁੱਪਚਾਪ ਕਰੀ ਜਾਣਾ, ਚਾਹੇ ਘਰ ਦੀ ਸਾਫ਼ ਸਫਾਈ, ਚਾਹੇ deep cleaning ਆ, ਚਾਹੇ ਹੋਰ ਉੱਪਰਲੇ ਸਾਰੇ ਕੰਮ ਆ, ਕਿਚਨ ਦੇ ਕੰਮ ਆ, ਮੈਂ ਕਰੀ ਜਾਣੇ, ਮੈਂ ਇੱਦਾਂ ਰੌਲਾ ਨਹੀਂ ਪਾਉਂਦੀ। ਜੇ ਉੱਪਰ ਜਿੱਦਾਂ ਛੱਤ ਆ ਸਾਡੀ, ਉਹ ਵੀ ਘਰ ਦੇ ਹਿਸਾਬ ਨਾਲ ਕਾਫੀ ਵੱਡੀ, ਉਹ ਵੀ ਮੈਂ ਚੁੱਪ ਕਰਕੇ ਜਾ ਕੇ ਸਵੇਰੇ ਸਵੇਰੇ ਉੱਠਦੇ ਸਾਰ ਹੀ ਮੈਂ ਨਾ ਸਾਰੀ ਛੱਤ ਉੱਤੇ ਮੈਂ ਝਾੜੂ ਲਾ ਆਉਂਦੀ ਹੁੰਦੀ। ਮੈਂ ਕੋਈ ਇਹ ਨਹੀਂ ਹੁੰਦਾ ਵੀ ਮੈਂ ਸਿਖਰ ਦੁਪਹਿਰਾ ਕਰਾਂ ਜਾਂ ਮੈਂ ਸ਼ਾਮ ਨੂੰ ਝਾੜੂ ਲਾਵਾਂ, ਨਹੀਂ, ਮੈਂ ਸਵੇਰੇ ਸਵੇਰੇ ਜਾ ਕੇ ਛੱਤ ਜਿਹੜੀ ਸਾਰੀ ਉਹ ਸੁੰਬਰ ਆਉਂਦੀ ਹੁੰਦੀ ਹਾਂ। ਅਤੇ ਕਈ ਲੋਕ ਪਤਾ ਨਹੀਂ ਕਿੰਨਾ ਕਿੰਨੇ ਉਹਨੂੰ ਕੀ ਕਹੀਦਾ, ਸੌਖੇ ਤਰੀਕੇ ਨਾਲ ਕਹਿ ਦਿੰਦੇ ਆ ਵੀ ਇਹ ਘਰ ਦੇ ਵਿੱਚ ਲੱਗਦਾ ਕੋਈ ਕੰਮ ਹੀ ਨਹੀਂ ਕਰਦੀ। ਹੁਣ ਮੇਰੀ ਆਦਤ ਆ ਮੈਂ ਟਾਈਮ ਨਾਲ ਕੰਮ ਕਰਕੇ, ਤਕਰੀਬਨ ਮੇਰੇ ਥੋੜ੍ਹੇ ਜਿਹੇ ਹੈਲਥ ਇਸ਼ੂਜ਼ ਕਰਕੇ ਮੈਨੂੰ ਆਪਣੇ ਉਹ ਵਾਲੇ ਕੰਮ ਵੀ ਕਿੰਨੇ ਪੈ ਜਾਂਦੇ ਆ, ਜਿੱਦਾਂ ਕਿ ਮੇਰੀ ਡਾਈਟ ਹੋ ਗਈ, ਮੇਰੀ ਮਸਾਜ ਹੋ ਗਈ ਅਤੇ ਕੁਛ ਐਕਸਰਸਾਈਜ਼ ਹੋ ਗਈਆਂ। ਇਹਨਾਂ ਕਰਕੇ ਵੀ ਕਿੰਨਾ ਟਾਈਮ ਤੇ ਜਿਹੜਾ ਮੈਨੂੰ ਮੇਰੇ ਆਪਣੇ ਆਪ 'ਤੇ ਵੀ ਲੱਗ ਜਾਂਦਾ। ਅਤੇ ਇਸ ਕਰਕੇ ਮੈਂ ਉਸੇ ਹਿਸਾਬ ਨਾਲ ਆਪਣੇ ਕੰਮ ਕਰਦੀ ਰਹਿੰਦੀ ਹਾਂ ਵੀ ਮੈਂ ਕਿਸੇ ਦੇ ਘਰ ਵੀ ਨਹੀਂ ਆਉਂਦੀ ਜਾਂਦੀ। ਅਤੇ ਬਹੁਤੀਆਂ ਇੱਦਾਂ ਦੀਆਂ ਲੇਡੀਜ਼ ਹੈਗੀਆਂ ਵਾ ਸ਼ਾਇਦ ਜਿਹੜੀਆਂ ਆਪਣੇ ਘਰੇ ਕੁਛ ਵੀ ਨਾ ਕਰਦੀਆਂ ਹੋਣ, ਨਹੁੰਆਂ 'ਤੇ ਡਿਪੈਂਡ ਹੋਣ ਜਾਂ ਆਪਣੀਆਂ ਬੱਚਿਆਂ 'ਤੇ ਡਿਪੈਂਡ ਹੋਣ, ਉਹੀ ਕਰਨ। ਤਾਂ ਮੇਰੇ ਵਰਗੇ ਨੂੰ ਬਹੁਤ ਜਲਦੀ ਉਹਨੂੰ ਕੀ ਕਹੀਦਾ, ਕਹਿ ਦਿੰਦੀਆਂ ਵੀ ਇਹ ਘਰ ਦੇ ਵਿੱਚ ਕੋਈ ਕੰਮ ਨਹੀਂ ਕਰਦੀ। ਇੱਦਾਂ ਦੀਆਂ ਲੇਡੀਜ਼ ਇਹ ਨਹੀਂ ਸੋਚਦੀਆਂ ਵੀ ਇੰਨਾ ਘਰ ਮੈਨੇਜ ਉਹਨੂੰ ਕੀ ਕਹੀਦਾ, ਇੱਕ ਘਰ ਦੀ ਨੂੰਹ ਕੰਮ ਕਰਦੀ ਹੈ ਅਤੇ ਘਰ ਇੰਨਾ ਮੈਨੇਜ ਆ, ਨਹੀਂ ਤਾਂ ਇੰਨਾ ਘਰ ਮੈਨੇਜ ਹੋ ਸਕਦਾ ਜਿੰਨਾ ਮੈਂ ਕਰਕੇ ਰੱਖਦੀ ਹਾਂ, ਮੇਰਾ ਬੇਟਾ ਰੱਖਦਾ ਵਾ। ਅਤੇ ਇੱਕ ਮੇਰੀ ਸਭ ਤੋਂ ਵੱਡੀ ਪ੍ਰੋਬਲਮ ਇਹ ਆ, ਇੱਥੇ ਵੀ ਮੈਂ ਇਹ ਸ਼ੋਕੇਸ ਵੀ ਸਾਰਾ ਚੰਗੀ ਤਰ੍ਹਾਂ ਖਾਲੀ ਕਰਕੇ ਅਤੇ ਇਹਦੀ ਵੀ ਮੈਂ deep cleaning ਕੀਤੀ ਕੋਲਿਨ ਨਾਲ, ਮੈਂ ਚੰਗੀ ਤਰ੍ਹਾਂ ਉਹਨੂੰ ਕੀ ਕਹਿੰਦਾ ਸ਼ੀਸ਼ੇ ਸ਼ੂਸ਼ੇ ਵੀ ਸਾਫ਼ ਕੀਤੇ। ਇੱਕ ਜੀ ਮੇਰੇ ਘਰ ਵਿੱਚ ਇਹ ਪ੍ਰੋਬਲਮ ਆ ਕਿ ਮੈਂ ਇਕੱਲੀ ਹਾਂ, ਮਤਲਬ ਕਿ ਮੇਰਾ ਨਾ ਕੋਈ ਦੇਰ, ਨਾ ਕੋਈ ਦਰਾਣੀ, ਨਾ ਕੋਈ ਜੇਠ, ਨਾ ਜਠਾਣੀ, ਨਾ ਨਨਾਣ, ਨਾ ਨਣਦੋਈਆ, ਮਤਲਬ ਕਿ ਮੇਰੇ ਰਿਸ਼ਤੇ ਜ਼ਿੰਦਗੀ 'ਚ ਹੈ ਹੀ ਨਹੀਂ ਗੇ, ਪਰਮਾਤਮਾ ਨੇ ਦਿੱਤੇ ਹੀ ਨਹੀਂ ਵੀ ਹਸਬੈਂਡ ਮੇਰੇ ਸਿੰਗਲ ਚਾਈਲਡ ਆ। ਅਗਾਂਹ ਮਨਵੀਰ ਵਿਚਾਰਾ ਵੀ ਸਿੰਗਲ ਚਾਈਲਡ ਆ, ਵੀ ਹੈਲਥ ਪ੍ਰੋਬਲਮਸ ਹੀ ਇੱਦਾਂ ਦੀਆਂ ਹੋ ਗਈਆਂ ਸੀ। ਪਰ ਮੇਰਾ ਮੰਨਣਾ ਵੀ ਇਹ ਰਿਸ਼ਤੇ ਵੀ ਹੋਣੇ ਚਾਹੀਦੇ ਆ। ਜੇ ਉਹੀ ਮੇਰੀ ਨਨਾਣ ਹੁੰਦੀ, ਮੈਂ ਛੁੱਟੀਆਂ ਕੱਟਣ ਜਾਂਦੀ ਤਾਂ ਉਹ ਪਿੱਛੋਂ ਘਰ ਮੈਨੇਜ ਕਰ ਸਕਦੀ ਸੀ। ਇਹੀ ਮੇਰੀ ਜਠਾਣੀ ਹੁੰਦੀ ਜਾਂ ਦਰਾਣੀ ਹੁੰਦੀ ਤਾਂ ਇੱਕ ਮੈਂ ਛੁੱਟੀਆਂ ਕੱਟ ਆਉਂਦੀ, ਫਿਰ ਉਹ ਕੱਟ ਆਉਂਦੀ, ਜਾਂ ਪਹਿਲਾਂ ਉਹ ਕੱਟ ਆਉਂਦੀ, ਬਾਅਦ 'ਚ ਮੈਂ ਕੱਟ ਆਉਂਦੀ, ਵੀ ਇੱਦਾਂ ਘਰ ਜਿਹੜਾ ਉਹ ਮੈਨੇਜ ਹੋ ਜਾਂਦਾ। ਅਤੇ ਜੇ ਕਹੀਏ ਇਕੱਲਾ ਬੰਦਾ, ਜਦੋਂ ਇਕੱਲੀ ਘਰ ਦੇ ਵਿੱਚ ਮੈਂ ਹੀ ਹਾਂ ਤਾਂ ਫਿਰ ਉਹ ਸਭ ਮੈਨੂੰ ਹੀ ਮੈਨੇਜ ਕਰਨਾ ਪੈਂਦਾ। ਅਤੇ ਬੇਬੇ ਬਾਪੂ ਤਾਂ ਸਾਡਾ ਜੇ ਸਹੀ ਪੁੱਛੋ ਤਾਂ ਉਮਰ ਵੀ ਜ਼ਿਆਦਾ ਹੋ ਗਈ ਆ, ਅਤੇ ਵੈਸੇ ਵੀ ਸਾਡੀ ਬੇਬੇ ਨੂੰ ਇੱਦਾਂ ਦਾ ਕੋਈ ਉਹ ਇੰਟਰਸਟ ਨਹੀਂ ਗਾ ਘਰ ਦੀ ਸਾਫ਼ ਸਫਾਈ ਵਿੱਚ ਜਾਂ ਘਰ ਦੇ ਇੱਦਾਂ ਦੇ ਕੰਮਾਂ ਦੇ ਵਿੱਚ।
ਤੇ ਇਸ ਕਰਕੇ ਮੇਰਾ ਥੋੜ੍ਹਾ ਬਹੁਤਾ ਜਿਹੜੀ ਤੂੰ ਤੂੰ ਮੈਂ ਮੈਂ ਉਹਨਾਂ ਨਾਲ ਹੋ ਜਾਂਦੀ ਵਾ, ਇੰਨੀ ਜ਼ਿਆਦਾ ਵੀ ਨਹੀਂ ਹੁੰਦੀ, ਪਰ ਮੇਰੇ ਤੋਂ ਕਹਿ ਹੋ ਜਾਂਦਾ। ਤਾਂ ਪਰ ਉਹਦੇ ਵਿੱਚ ਮੈਂ ਵੀ ਮਜਬੂਰ ਹਾਂ ਵੀ ਮੇਰਾ ਇਹ ਮੰਨਣਾ ਵੀ ਜਦੋਂ ਪੈਸੇ ਨੂੰ ਲੈ ਕੇ ਕੋਈ ਇੱਦਾਂ ਦੀ ਘਰ ਵਿੱਚ ਟੈਨਸ਼ਨ ਨਹੀਂ ਗੀ, ਤਾਂ ਆਪਾਂ ਕਿਸੇ ਇਨਸਾਨ ਨੂੰ ਦਿਹਾੜੀ 'ਤੇ ਲਾ ਕੇ ਵੀ ਚੰਗੀ ਤਰ੍ਹਾਂ ਸਫਾਈ ਕਰਾ ਸਕਦੇ ਹਾਂ। ਵੀ ਇਹ ਨਹੀਂ ਵੀ ਘਰ ਦੇ ਵਿੱਚ ਨਰਕ ਪਾਈ ਰੱਖੋ ਅਤੇ ਨਰਕ ਦੇ ਵਿੱਚ ਹੀ ਬੈਠੋ। ਜਾਣ ਲੱਗਿਆਂ ਘਰ ਮੈਂ ਸਾਫ਼ ਸੁਥਰਾ ਬਿਲਕੁਲ ਵਧੀਆ ਕਲੀਨ ਕਰਕੇ ਗਈ ਸੀਗੀ। ਆਉਂਦਿਆਂ ਨੂੰ ਮੈਨੂੰ ਪ੍ਰਾਈਜ਼ ਮਿਲ ਗਿਆ ਵੀ ਘਰ ਆਇਆ ਨਾ ਨਰਕ। 10 ਦਿਨ ਰਹਿਣਾ ਹੀ ਉਹ ਬੋਝ ਬਣ ਗਏ ਵੀ ਜਾਂਦਿਆਂ ਹੀ ਉਹਨੂੰ ਕੀ ਕਹੀਦਾ, ਸ਼ੁਰੂ ਹੋ ਜਾਓ ਸਫਾਈਆਂ ਕਰਨੀਆਂ। ਤੇ ਇੱਥੇ ਜੀ ਮੈਂ ਸ਼ੋਕੇਸ ਵੀ ਸਾਫ਼ ਕਰ ਲਿਆ ਸੀ, ਹੁਣ ਮੈਂ ਟੀਵੀ ਵਾਲਾ ਸ਼ੋਕੇਸ ਸਾਫ਼ ਕਰਨ ਲੱਗ ਪਈ ਸੀਗੀ। ਮਤਲਬ ਕਿ ਜ਼ਿੰਦਗੀ 'ਚ ਇੰਨੇ ਉਤਾਰ ਚੜ੍ਹਾਵ ਦੇਖੇ ਆ ਨਾ ਵੀ ਇੰਨੇ ਕੁ ਜ਼ਿਆਦਾ, ਇੱਕ ਹੁੰਦੇ ਨਾ ਇਨਸਾਨ ਨੂੰ ਅਕਲ ਆਉਂਦੀ ਆ ਉਹਦੇ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ ਜੀ, ਇਨਸਾਨ ਬੁੱਢਾ ਹੋਣ ਲੱਗ ਪਿਆ, ਉਹਨੂੰ ਬਹੁਤ ਅਕਲ, ਯੇ ਵੋ। ਮੈਨੂੰ ਤਾਂ ਜੇ ਤੁਸੀਂ ਸਹੀ ਪੁੱਛ ਲਓ, ਦੁਨੀਆਦਾਰੀ ਜੋ ਮੈਨੂੰ ਇਸ਼ੂਜ਼ ਹੈਲਥ ਨੂੰ ਲੈ ਕੇ ਹੋਏ, ਜੋ ਮੇਰਾ ਸਾਥ ਸਾਰੇ ਛੱਡ ਗਏ ਜਦੋਂ ਮੈਨੂੰ ਪ੍ਰੋਬਲਮ ਸੀਗੀਆਂ, ਜਦੋਂ ਸਾਨੂੰ ਫਾਈਨੈਂਸ਼ੀਅਲੀ ਕੰਡੀਸ਼ਨ ਵੀ ਮੇਰੀਆਂ ਬਿਮਾਰੀਆਂ ਦਾ ਕਰਕੇ ਸਾਡੀ ਬਹੁਤ ਖਰਾਬ ਹੋ ਗਈ ਸੀ, ਉਦੋਂ ਵੀ ਤਕਰੀਬਨ ਸਾਰੇ ਸਾਡਾ ਸਾਥ ਛੱਡ ਗਏ। ਮਤਲਬ ਕਿ ਮੈਨੂੰ ਤਾਂ ਉਸ ਟਾਈਮ ਤੋਂ ਇਹ ਅਕਲ ਆ ਚੁੱਕੀ ਆ ਵੀ ਉਸ ਪਰਮਾਤਮਾ ਦੇ, ਵਾਹਿਗੁਰੂ ਦੇ ਲੜ ਲੱਗੇ ਰਹੋ, ਉਹੀ ਤੁਹਾਡਾ ਸਹਾਈ ਬਣੂਗਾ। ਤੇ ਕਿਸੇ ਤੋਂ ਵੀ ਕੋਈ ਵੀ ਉਮੀਦ ਨਾ ਰੱਖੋ, ਚਾਹੇ ਉਹ ਆਪਦੇ ਘਰ ਵਿੱਚ ਕਿੰਨਾ ਹੀ ਤਗੜਾ ਇਨਸਾਨ ਨਹੀਂ, ਕਿੰਨਾ ਹੀ ਕੋਈ ਅਮੀਰ ਨਹੀਂ, ਕਦੀ ਵੀ ਕਿਸੇ ਤੋਂ ਉਮੀਦ ਨਾ ਰੱਖੋ। ਆਪਣੀ ਮਿਹਨਤ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਦੇ ਰਹੋ, ਆਪਣੀ ਮਿਹਨਤ 'ਤੇ ਯਕੀਨ ਰੱਖੋ ਤੇ ਆਪਣੇ ਉਸ ਪਰਮਾਤਮਾ 'ਤੇ, ਵਾਹਿਗੁਰੂ 'ਤੇ ਯਕੀਨ ਰੱਖੋ ਵੀ ਉਸ ਤੋਂ ਜ਼ਿਆਦਾ ਸਾਥ ਤੁਹਾਡਾ ਜਾਂ ਜਿੰਨਾ ਉਹਨੇ ਸਹਾਈ ਹੋਣਾ, ਤੁਹਾਡਾ ਕੋਈ ਨਹੀਂ ਹੋ ਸਕਦਾ। ਅਸੀਂ ਹਾਂ ਜਿੰਨੇ ਜੋ, ਜੇ ਰੱਬ ਨੇ ਸਾਨੂੰ ਅੱਜ ਇੰਨੇ ਜੋਗਾ ਕੀਤਾ ਤਾਂ ਅਸੀਂ ਇਹ ਨਹੀਂ ਵੀ ਕਦੀ ਕਿਸੇ ਦੀ ਮਦਦ ਨਹੀਂ ਕੀਤੀ। ਅਸੀਂ ਵੀ ਉਹਨੂੰ ਕੀ ਕਹੀਦਾ, ਜਿੰਨੇ ਜੋਗੇ ਹੈ, ਜਦੋਂ ਕਿਸੇ ਨੂੰ ਲੋੜ ਪੈਂਦੀ ਹੈਲਪ ਕਰਦੇ, ਪਰ ਸਾਡੀ ਹੈਲਪ ਨਹੀਂ ਕਿਸੇ ਨੇ ਕੀਤੀ। ਬਹੁਤਾ ਰਿਸ਼ਤੇਦਾਰੀ 'ਚ ਤਾਂ ਮੈਂ ਇਸ ਗੱਲ ਨੂੰ ਲੈ ਕੇ ਮੇਰੇ ਵਲੋਗਸ ਵਿੱਚ ਵੀ I think ਮੈਂ ਕਦੀ ਕੋਈ ਰਿਸ਼ਤੇਦਾਰ ਨਾਲ ਰਿਲੇਟਡ ਗੱਲ ਨਹੀਂ ਦੱਸੂੰਗੀ, ਖਾਸ ਕਰ ਸਹੁਰਿਆਂ ਦੇ ਪਰਿਵਾਰ ਨਾਲ ਰਿਲੇਟਡ, ਕਿਉਂਕਿ ਮੇਰੇ ਮਤਲਬ ਕਿ ਕਿਸੇ ਨਾਲ ਇੰਨੇ ਖਾਸ ਵਧੀਆ ਰਿਸ਼ਤੇ ਹੈ ਨਹੀਂ ਗੇ, ਜੇ ਤੁਸੀਂ ਸਹੀ ਪੁੱਛੋ, ਕਿਉਂਕਿ ਜਿਹੜਾ ਦੁੱਖ ਦਾ ਟਾਈਮ ਸੀ ਉਹ ਮੈਂ ਤਾਂ ਮੇਰੇ ਹਸਬੈਂਡ ਨੇ ਇਕੱਲਿਆਂ ਨੇ ਕੱਟ ਲਿਆ। ਤੇ ਅੱਜ ਬਾਬਾ ਜੀ ਦੀ ਮਿਹਰ ਆ ਵੀ ਕਿਸੇ ਦੇ ਘਰ ਜਾ ਕੇ ਟਾਈਮ ਖਰਾਬ ਕਰਨ ਨਾਲੋਂ, ਗੱਲਾਂ ਕਰਨ ਨਾਲੋਂ ਚੰਗਾ ਸੋਚ ਲਈਦਾ ਕਿ ਤੁਸੀਂ ਉਹੀ ਆਪਣੇ ਘਰ ਬੈਠ ਕੇ ਆਪਣਾ ਪਾਠ ਕਰ ਲਓ, ਉਸ ਰੱਬ ਦਾ ਨਾਂ ਲੈ ਲਓ। ਕਿਸੇ ਦੇ ਘਰ ਜਾ ਕੇ ਉਹਨੂੰ ਕੀ ਕਹੀਦਾ, ਗੱਲਾਂ ਬਾਤਾਂ ਕਰਨ ਨਾਲੋਂ ਵੀ ਮੈਂ ਤਾਂ ਆਪਣੀ ਜ਼ਿੰਦਗੀ 'ਚ ਇਹੀ ਸਿੱਖਿਆ ਜਿਹੜੀ ਉਹ ਲਈ ਹੋਈ ਆ। ਪੇਕੇ ਘਰ 'ਚ ਹਾਂ, ਜਿਹੜਾ ਕੋਈ ਮੇਰੀ ਵੀਡੀਓ 'ਚ ਆਉਣਾ ਚਾਹੁੰਦਾ ਉਹਨੂੰ ਮੈਂ ਲਿਆਉਂਦੀ ਹਾਂ, ਜਿਹੜਾ ਨਹੀਂ ਆਉਣਾ ਚਾਹੁੰਦਾ ਉਹ ਮੈਂ ਨਹੀਂ ਲੈ ਕੇ ਆਉਂਦੀ, ਕਿਉਂਕਿ ਹਰ ਇੱਕ ਨੂੰ ਨਹੀਂ ਹੁੰਦਾ ਵੀ ਅਸੀਂ ਵਲੋਗ ਵਿੱਚ ਆਈਏ, ਤੇ ਇਸ ਕਰਕੇ ਮੈਂ ਨਹੀਂ ਲੈਂਦੀ। ਮੈਂ ਜ਼ਿਆਦਾ ਆਪਣੇ ਤੇ ਆਪਣੀ ਲਾਈਫ 'ਤੇ ਵਲੋਗ ਬਣਾਉਂਦੀ ਹਾਂ, ਆਪਣੇ ਬੇਟੇ 'ਤੇ ਜਾਂ ਸਾਡੇ ਇਸ ਘਰ 'ਤੇ। ਤੇ ਇਸ ਕਰਕੇ ਸਹੁਰਿਆਂ ਦੇ ਮਤਲਬ ਕਿ ਮੀਨਜ਼ ਸਹੁਰਿਆਂ ਦੇ ਰਿਸ਼ਤੇਦਾਰ ਮੀਨਜ਼ ਕਿ ਇੱਥੋਂ ਦੇ ਵੀ ਤੇ ਜਿਹੜੇ ਸਾਡੀ ਸੱਸੂ ਮਾਂ ਵਾ ਉਹਦੇ ਰਿਸ਼ਤੇਦਾਰ ਵੀ, ਵੀ ਮੇਰੇ ਕਿਸੇ ਨਾਲ ਕੋਈ ਖਾਸ ਜਿਹੜੇ ਰਿਲੇਸ਼ਨ ਹੈ ਨਹੀਂ ਗੇ।
ਕਿਉਂਕਿ ਮੈਂ ਇਨਸਾਨ ਇੱਦਾਂ ਦਾ, ਮੈਂ ਵਹਿਮਾਂ ਭਰਮਾਂ ਤੋਂ ਬਹੁਤ ਦੂਰ ਹਾਂ। ਨਾ ਮੈਂ ਵਹਿਮ ਭਰਮ ਕਰ ਸਕਦੀ ਹਾਂ ਅਤੇ ਨਾ ਮੈਂ ਕਿਸੇ ਵਹਿਮੀ ਭਰਮੀ ਇਨਸਾਨ ਦੇ ਲਾਗੇ ਵੀ ਨਹੀਂ ਬੈਠ ਸਕਦੀ ਅਤੇ ਨਾ ਮੈਂ ਵਹਿਮਾਂ ਭਰਮਾਂ ਵਾਲੀਆਂ ਗੱਲਾਂ ਜਿਹੜੀਆਂ ਉਹ ਸੁਣ ਹੀ ਸਕਦੀ ਹਾਂ। ਮੇਰਾ ਮੰਨਣਾ ਇਹ ਆ, ਜਦੋਂ ਤੁਸੀਂ ਸਾਰਾ ਦਿਨ ਪਾਠ ਕਰਦੇ ਆ ਜਾਂ ਸੁਣਾ ਸੁਣਾ ਕੇ ਪਾਠ ਕਰਦੇ ਆ ਜੀ, ਮੈਂ ਇੰਨੇ ਪਾਠ ਕਰ ਲਏ, ਮੈਂ ਓਨੇ ਪਾਠ ਕਰ ਲਏ, ਕੀ ਫਾਇਦਾ ਕਰਨ ਦਾ, ਜਦੋਂ ਲਾਸਟ ਟਾਈਮ ਆ ਕੇ ਇੱਕ ਤਾਂ ਤੁਸੀਂ ਲੋਕਾਂ ਕੋਲ ਸੁਣਾਈ ਕਰਨੀ, ਅਸੀਂ ਪਾਠ ਕਰਦੇ ਹਾਂ, ਇੰਨੇ ਪਾਠ ਕਰ ਲਏ, ਜਿਉਂ ਕਰ ਲਏ, ਅਤੇ ਦੂਜੀ ਤੁਸੀਂ ਇਹ ਸੁਣਾਈ ਕਰਨੀ ਆ ਭਈ ਮੈਨੂੰ ਕਿਸੇ ਨੇ ਆਹ ਕਰਤਾ, ਮੈਨੂੰ ਜੋ ਕਰਤਾ, ਅਤੇ ਫਿਰ ਤੁਹਾਡਾ ਪਰਮਾਤਮਾ 'ਤੇ ਤਾਂ ਕੋਈ ਯਕੀਨ ਨਾ ਨਾ ਹੋਇਆ। ਅਤੇ ਯਕੀਨ ਤਾਂ ਤੁਹਾਡਾ ਫਿਰ ਉਹ ਪੁੱਠੇ ਸਿੱਧੇ ਕੰਮਾਂ 'ਤੇ ਹੀ ਹੋ ਗਿਆ ਨਾ। ਅਤੇ ਇਸ ਕਰਕੇ ਮੇਰੀ ਜਿਹੜੀ ਸੋਚ ਆ ਉਹ ਬਹੁਤ ਘੱਟ ਮੇਰੇ ਕਿਸੇ ਵੀ ਰਿਸ਼ਤੇਦਾਰ ਨਾਲ ਮਿਲਦੀ ਆ, ਬਹੁਤ ਘੱਟ। ਅਤੇ ਟੱਚਵੁੱਡ, ਮੈਂ ਆਪਣੇ ਬੇਟੇ ਨੂੰ ਵੀ ਇੱਦਾਂ ਦਾ ਹੀ ਬਣਾਇਆ ਹੋਇਆ ਵੀ ਕਦੀ ਮਨਵੀਰ ਵਹਿਮ ਭਰਮ ਨਹੀਂ ਕਰਨਾ, ਉਸ ਵਾਹਿਗੁਰੂ ਦੇ ਲੜ ਲੱਗ ਕੇ ਰਹੀਂ ਬਸ। ਜੇ ਮੰਗਣਾ ਕੁਛ, ਕੋਈ ਜ਼ਿੰਦਗੀ 'ਚ ਕਸ਼ਟ ਵੀ ਆ, ਕੁਛ ਵੀ ਆ, ਉਸ ਪਰਮਾਤਮਾ ਮੂਹਰੇ ਅਰਦਾਸ ਕਰੀਂ। ਹਾਂ, ਲੋੜ ਤਾਂ ਪੈ ਜਾਂਦੀ ਇਨਸਾਨਾਂ ਦੀ, ਇਨਸਾਨਾਂ ਨੂੰ ਲੋੜ ਪੈਂਦੀ, ਪਰ ਜਦੋਂ ਤੂੰ ਕਿਸੇ ਦੇ ਕੰਮ ਆਉਂਦਾ, ਕੋਈ ਤੇਰੇ ਕੰਮ ਆਊਗਾ ਤਾਂ ਉਹ ਹੋਰ ਗੱਲ ਆ। ਪਰ ਜਿਹੜਾ ਇਨਸਾਨ ਤੇਰੇ ਕਦੀ ਕੰਮੇ ਹੀ ਨਾ ਆਊਗਾ, ਸਗੋਂ ਦੀ ਤੇਰਾ ਮਜ਼ਾਕ ਉਡਾਊਗਾ, ਚਾਹੇ ਤੇਰੀ ਬਿਮਾਰੀ, ਚਾਹੇ ਤੇਰੀ ਦੁੱਖ ਦਾ, ਚਾਹੇ ਤੇਰੇ ਸੁੱਖ ਦਾ, ਤੇ ਇੱਦਾਂ ਦੇ ਇਨਸਾਨਾਂ ਤੋਂ ਜਿਹੜਾ ਤੂੰ ਦੂਰ ਰਹੀਂ। ਤੋ ਇਸ ਕਰਕੇ ਮਨਵੀਰ ਤਕਰੀਬਨ ਮੈਂ ਸੈਲਫ ਡਿਪੈਂਡ, ਵਾਹਿਗੁਰੂ ਉਹਨੂੰ ਇੰਨਾ ਕੁ ਬਣਾਵੇ ਵੀ ਉਹਨੂੰ ਕਿਸੇ ਇੱਦਾਂ ਦੇ ਮਤਲਬੀ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਲੋੜ ਹੀ ਨਾ ਪਵੇ। ਹਾਂ, ਜਿਹੜੇ ਗੁਰੂ ਦੇ ਲੜ ਲੱਗੇ ਜਾਂ ਗੁਰੂ ਦੇ ਲੜ ਇਹਨੂੰ ਲਾਉਣ ਵਾਲੇ ਹੋਏ, ਤਾਂ ਇੱਦਾਂ ਦੇ ਤਾਂ ਇਨਸਾਨ ਜਿੰਨੇ ਮਰਜ਼ੀ ਮੇਰੇ ਪੁੱਤਰ ਦੀ ਜ਼ਿੰਦਗੀ 'ਚ ਆਉਣ, ਮੈਨੂੰ ਉਹਦੇ ਨਾਲ ਕੋਈ ਵੀ ਉਹ ਨਹੀਂ ਹੋਊਗਾ ਇੱਦਾਂ ਦਾ ਵੀ ਇੱਦਾਂ ਦਿਆਂ ਨੂੰ ਇਹ ਨਾ ਬੁਲਾਵੇ। ਇੱਦਾਂ ਦਾ ਇਨਸਾਨ ਤਾਂ ਕਹਿੰਦੇ ਹੁੰਦੇ ਆਪਣੇ ਕੋਲ ਰੱਖਣੇ ਚਾਹੀਦੇ, ਉਹਨਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਵੀ ਜਿਹੜੇ ਤੁਹਾਨੂੰ ਪਰਮਾਤਮਾ ਦੇ ਨਾਲ ਜੋੜਦੇ ਆ, ਨਾ ਕਿ ਇੱਦਾਂ ਦੀਆਂ ਜਿਹੜੇ ਤੁਹਾਨੂੰ ਵਹਿਮਾਂ ਭਰਮਾਂ 'ਚ ਪਾਉਂਦੇ ਆ ਅਤੇ ਉਹ ਫੁਕਰੀਆਂ ਮਾਰਦੇ ਆ, ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ। ਇੱਦਾਂ ਦਿਆਂ ਤੋਂ ਦੂਰ ਹੀ ਰਹਿਣਾ ਚੰਗਾ। ਅਤੇ ਜੀ ਗੱਲਾਂ ਕਰਦੇ ਕਰਦੇ ਮੈਂ ਤੁਹਾਨੂੰ ਆਪਣੇ ਘਰ ਦੀ ਜਿੰਨੀ ਮੈਂ ਸਫਾਈ ਕੀਤੀ ਸੁਣਾ ਦਿੱਤੀ, ਉਹ ਸੋਰੀ, ਦਿਖਾ ਦਿੱਤੀ, ਅਤੇ ਆਪਣੇ ਦਿਲ ਦੀਆਂ ਗੱਲਾਂ ਵੀ ਤੁਹਾਡੇ ਨਾਲ ਕਰ ਲਈਆਂ ਸਾਰੀਆਂ ਜਿੰਨੀਆਂ ਕਰਨੀਆਂ ਸੀਗੀਆਂ, ਜੋ ਦੱਸਣਾ ਸੀਗਾ ਵੀ ਮੇਰੇ ਰਿਲੇਸ਼ਨ ਕਿੱਦਾਂ ਦੇ ਆ ਰਿਸ਼ਤੇਦਾਰੀ 'ਚ ਮੇਰੇ ਕੋਈ। ਸੋ ਕੱਲ੍ਹ ਨੂੰ ਮੇਰੇ ਵਲੌਗ ਕੋਈ ਦੇਖਦਾ ਵੀ ਆ ਅਤੇ ਕਿਸੇ ਨੂੰ ਹੋਵੇ ਨਾ ਕੋਈ ਰਿਲੇਟਿਵ ਨਹੀਂ ਆਇਆ ਮੇਰੇ ਵਲੌਗ 'ਚ। ਅਤੇ ਇਹ ਉਹਨੂੰ ਕੀ ਕਹੀਦਾ ਜੀ, ਉਹ ਚੂਹਾ ਜਿਹੜਾ ਇੱਕ ਅਸੀਂ ਫੜ ਲਿਆ ਸੀ ਅਤੇ ਇੱਕ ਰਹਿ ਗਿਆ ਸੀ, ਦੋ ਸੀਗੇ। ਮੈਂ ਕਰ ਲਈ ਸੀ ਜੀ ਸਾਰੇ ਘਰ ਦੀ deep cleaning. ਦੇਖੋ ਕਿੰਨਾ ਸ਼ੀਸ਼ੇ ਵਾਂਗੂ ਸਾਫ਼ ਕਰ ਦਿੱਤਾ ਸੀ ਮੈਂ ਘਰ, ਬੂਹੇ ਬਾਵੇ, ਹਰ ਇੱਕ ਚੀਜ਼। ਚਲੋ ਕੰਧਾਂ 'ਤੇ ਹਜੇ ਸਾਡਾ ਕਲਰ ਹੋਣ ਵਾਲਾ, ਐਨ ਸਾਫ਼ ਕਰਤਾ ਸੀਗਾ। ਅਤੇ ਬਾਅਦ ਵਿੱਚ ਮੈਂ ਰੂਮ ਸਪਰੇਅ ਜਿਹੜੀ ਉਹ ਵੀ ਛਿੜਕ ਦਿੱਤੀ ਸੀ ਸਾਰੇ ਘਰ ਦੇ ਵਿੱਚ। ਤੇ ਇਹਦੇ ਨਾਲ ਹੀ ਕਰਦੀ ਹਾਂ ਜੀ ਮੈਂ ਅੱਜ ਦੇ ਵਲੌਗ the and. ਕੋਈ ਵੀ ਮੇਰੀ ਗੱਲ ਬੁਰੀ ਲੱਗੀ ਹੋਵੇ ਤਾਂ ਪਲੀਜ਼ ਮਾਫ ਕਰਿਓ, ਚੰਗੀ ਲੱਗੀ ਹੋਈ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਮੇਰਾ ਚੈਨਲ ਸਬਸਕ੍ਰਾਈਬ ਕਰਿਓ। ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਸਾਰੇ ਗੱਲਾਂ ਬਾਤਾਂ ਦਾ ਐਂਡ ਤੇ ਵਲੌਗ the we and. Bye bye ਜੀ ਸਾਰਿਆਂ ਨੂੰ।